ਕਿੱਧਰ ਨੂੰ ਵੜ ਗਈ ਇਹ ਕੁੜੀ ਜੀ, ਸੁਣਦੀ ਨੀ। ਨੀ ਕੁੜੇ ਸੀਮਾ!
ਹਾਂਜੀ ਮੰਮੀ, ਆ ਰਹੀ ਹਾਂ।
ਨਾ ਆਉਣੀ ਆ, ਪਹਿਲਾਂ ਪਾਉਣੀ ਆਉਣੀ ਆ ਕੁੜੇ, ਤੈਨੂੰ ਚਾਰ ਵਾਜਾਂ ਮਾਰਤੀਆਂ।
ਕੀ ਹੋ ਗਿਆ?
ਹੋਣਾ ਕੀ ਐ? ਆ ਕਦੋਂ ਦੀ ਮੈਂ ਗਈ ਆ, ਤੈਨੂੰ ਐ ਪਤਾ ਵੀ ਕਦੋਂ ਬੇਬੇ ਆ ਕੇ ਬਹਿ ਗਈ, ਕਦੋਂ ਵਗ ਗਈ? ਕੁਛ ਨਹੀਂ ਤੈਨੂੰ ਪਤਾ ਲੱਗਦਾ। ਕੀ ਕਰਦੀ ਸੀ ਅੰਦਰ?
ਉਹ ਥੋੜੇ ਜਿਹੇ ਭਾਂਡੇ ਪਏ ਸੀ ਮਾਂਜਣ ਵਾਲੇ, ਉਹ ਮਾਂਜ ਰਹੀ ਸੀ।
ਹੱਥ ਕਰ ਆਪਦਾ।
ਕੀ ਹੋ ਗਿਆ?
ਭਬੂਤੀ ਇਹ ਰੱਖ ਲੈ ਹੁਣ।
ਇਹ
ਬਾਬੇ ਕੋਲ ਗਈ ਸੀ ਮੈਂ, ਆ ਤੇਰੇ ਕਰਕੇ ਤੁਰ ਤੁਰ ਮੈਨੂੰ ਉਹ ਜਾਣਾ ਪੈਂਦਾ। ਹਜੇ ਕਹਿੰਦੇ ਸਾਡੇ ਵਾਸਤੇ ਕਰਦੀ ਕੀ ਐ ਇਹ?
ਇਹ ਕਾਹਦੇ ਵਾਸਤੇ?
ਲੈ ਕਹਿੰਦੀ ਕਾਹਦੇ ਵਾਸਤੇ? ਕੁੜੇ ਮੈਥੋਂ ਨਾ ਤੂੰ ਕੁਛ ਹੋਰ ਨਾ ਸੁਣ ਲਈ, ਤੈਨੂੰ ਚੰਗਾ ਭਲਾ ਪਤਾ ਗਾ। ਪਹਿਲਾਂ ਦੋ ਚਾਂਸ ਹੋ ਗਏ, ਚੁੱਪਚਾਪ ਖਾ ਲੈ ਇਹਨੂੰ, ਤਾਂ ਹੀ ਮੁੰਡਾ ਹੋਊਗਾ। ਨਾ ਮੈਂ ਐਡਾ ਘਰ-ਬਾਰ ਕਿਹਨੂੰ ਦੇ ਕੇ ਜਾਣਾਗਾ? ਕੁੜੀਆਂ ਨੂੰ, ਆ ਪੱਥਰਾਂ ਨੂੰ ਹੈ? ਨਹੀਂ ਮੁੰਡਾ ਹੋਊਗਾ ਕੱਲ ਨੂੰ ਕੁਛ ਬਣੂਗਾ, ਕੱਲ ਨੂੰ ਸਾਡਾ ਨਾਮ ਅੱਗੇ ਚੱਲੂਗਾ ਕਿ ਇੱਥੇ ਹੀ ਖਤਮ ਕਰ ਦੇਣਾ ਤੈਂ ਸਾਰਾ ਕੁਛ? ਬੋਲ, ਬੋਲਦੀ ਨਹੀਂ।
ਮੰਮੀ, ਇਹ ਬਾਬਿਆਂ ਦੇ ਹੱਥ ਥੋੜੀ ਹੈ, ਇਹ ਤਾਂ ਰੱਬ ਦੇ ਹੱਥ ਹੈ।
ਨਹੀਂ ਰੱਬ, ਮੇਰੀ ਗੱਲ ਸੁਣ ਲੈ, ਰੱਬ ਨੇ ਦਿਮਾਗ ਦਿੱਤਾ ਨਾ, ਰੱਬ ਕਹਿੰਦਾ ਵੀ ਆਪ ਵੀ ਕੁਛ ਕਰ ਲੋ। ਨਾਲੇ ਉਹਨੂੰ ਬਾਬੇ ਨੂੰ ਐ ਨਾ ਕੁਛ ਕਹਿ ਦੀ, ਬਹੁਤ ਸ਼ਕਤੀ ਵਾਲੇ ਨੇ ਉਹ ਤਾਂ। ਆ ਨਾਲ ਦੇ ਸਾਰੇ ਪਿੰਡ ਉੱਥੇ ਜਾਂਦੇ ਆ। ਮੈਂ ਕਹਿੰਦੀ ਕਿਹੜਾ ਘਰ ਹੈ ਵੀ ਜਿਨ੍ਹਾਂ ਦੇ ਘਰ ਮੁੰਡਾ ਨਾ ਹੋਵੇ?
ਮੰਮੀ, ਤੁਹਾਨੂੰ ਉਹੀ ਪਾਗਲ ਬਣਾਈ ਜਾਂਦੇ ਨੇਗੇ ਤੁਸੀਂ ਹਰ ਇੱਕ ਬਾਬੇ ਦੇ ਪਿੱਛੇ।
ਦੇਖ ਲੈ ਸੀਮਾ, ਮੇਰੀ ਗੱਲ ਸੁਣ ਲੈ, ਮੇਰੇ ਮੂਹਰੇ ਬੋਲਣ ਦੀ ਲੋੜ ਨਹੀਂ ਹੈਗੀ।
ਮੈਂ
ਹਾਂ, ਆ ਮੇਰੇ ਵਾਲ ਚਿੱਟੇ ਐਵੇਂ ਨਹੀਂ ਆਏ। ਮਾਰਦੀ ਐ ਗੱਲਾਂ ਚਵੜ ਚਵੜ, ਦੇਖ ਲੈ ਮੂੰਹ ਕਿੰਨਾ ਚੱਲਦਾ ਇਹਦਾ।
ਪਹਿਲਾਂ ਵੀ ਤਾਂ ਕਿੰਨਾ ਕੁਝ ਖਾਧਾ ਹੈ।
ਪਹਿਲਾਂ ਵੀ ਤਾਂ ਖਾਨੀ ਕਦੋਂ ਆ ਨੀ? ਤੈਨੂੰ ਜਿਹੜੀਆਂ ਭਬੂਤੀਆਂ ਲਿਆ ਕੇ ਦਵਾਂ, ਤੂੰ ਤਾਂ ਚੱਕ ਕੇ ਬਾਹਰ ਸੁੱਟ ਦੇਣੀ ਐ।
ਬਹੁਤ ਕੁਝ ਖਾਇਆ ਮੰਮੀ ਪਹਿਲਾਂ ਵੀ ਮੈਂ। ਕਿਹੜਾ ਬਾਬਾ ਹੈ ਜਿਹੜਾ ਤੁਸੀਂ ਛੱਡਿਆ ਨਹੀਂ ਔਰ ਕਿਹੜੀ ਦਵਾਈ ਹੈ ਜਿਹੜੀ ਮੈਂ ਖਾਧੀ ਨਹੀਂ?
ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਕਹੀ ਤੀ ਨਾ ਇੱਕ ਗੱਲ, ਹੁਣ ਚੁੱਪਚਾਪ ਭਬੂਤੀ ਖਾ ਲੈ, ਸਮਝ ਗਈ ਇਹ ਗੱਲ ਨੂੰ? ਆ ਨਾਲੇ ਡਾਕਟਰਾਂ ਕੋ ਜਾਣ ਦੀ ਗੱਲ ਮੇਰੇ ਕੋ ਦੁਬਾਰਾ ਨਾ ਕਰਦੀ। ਮੁੰਡਾ ਵੀ ਤਾਂ ਇਹ ਬੱਸ 'ਚ ਕੀਤਾ ਹੋਇਆ ਹੈ। ਉਹ ਵੀ ਮੈਨੂੰ ਇਹੀ ਗੱਲ ਆ ਕੇ ਕਹਿੰਦਾ, ਬੇਬੇ ਅਸੀਂ ਡਾਕਟਰ ਕੋਲ ਜਾਣਾ ਹੈ। ਡਾਕਟਰਾਂ ਨੂੰ ਦੇ ਦਿਓ ਤੁਸੀਂ ਦੋ ਤਿੰਨ ਲੱਖ ਰੁਪਈਆ। ਆ ਜਿਹੜਾ ਦਸ ਰੁਪਏ ਦੀ ਭਬੂਤੀ ਦਾ ਕਮਾਲ ਹੈ, ਇਹ ਨਾ ਕਰੋ ਤੁਸੀਂ, ਪੈਸੇ ਲਾਉਣ ਨੂੰ ਤੁਰੇ ਰਹੋ।
ਇਲਾਜ ਤਾਂ ਡਾਕਟਰ ਹੀ ਕਰਦੇ ਨੇ ਮਾਤਾ।
ਮੈਂ ਤੈਨੂੰ ਜਿਹੜੀ ਗੱਲ ਕਹਿਤੀ ਕਹਿਤੀ, ਬਸ ਵਗ ਜਾ ਅੰਦਰ, ਵਗ ਜਾ, ਚੱਲ ਚਾਹ ਲੈ ਕੇ ਆ ਨਾਲੇ ਘੁੱਟ ਕੇ ਮੇਰੇ ਵਾਸਤੇ। ਕਰਦੀ ਕੀ ਇਹ? ਮੈਂ ਪਾਗਲ ਆ ਹੈ?